ਸਤਿਕਾਰਯੋਗ ਸੰਗਤ ਜੀ, ਦਾਸ ਜੋ ਸ਼ਹਿਨਸ਼ਾਹ ਜੀ ਦਾ ਫਰਮਾਨ ਪੜ੍ਹਨ ਲੱਗਾ ਹੈ। ਇਹ ਪਹਿਲੀ ਵਿਸਾਖ ਸ਼ਹਿਨਸ਼ਾਹੀ ਸੰਮਤ 2 ਹਰ ਭਗਤ ਦਵਾਰ ਜੇਠੂਵਾਲ ਦਾ ਹੈ। ਇਹਦੇ ਵਿੱਚ ਵਤਨ ਦੀ ਲਿਖਤ ਆ, ਕਿਉਂਕਿ ਵਾਸਤਵ ਚ ਅਕਾਲ ਪੁਰਖ ਪਰਮਾਤਮਾ ਜਿਹੜਾ ਸੱਚਖੰਡ ਮੁਕਾਮ ਹੱਕ ਦਰਗਾਹ ਸਾਚੀ ਦੇ ਵਿੱਚ ਰਹਿੰਦਾ ਆ, ਉਹੀ ਉਸ ਦਾ ਰਹਿਣ ਵਾਲਾ ਸਥਾਨ ਤੇ ਦੇਸ਼ ਹੈ, ਵਤਨ ਹੈ। ਇਹ ਲੋਕ ਮਾਤ ਜਿਹੜਾ ਹੈ, ਇਹ ਪਰਦੇਸ ਹੈ ਸਾਡੇ ਵਾਸਤੇ ਵੀ। ਜੇ ਸਾਨੂੰ ਮਾਨਸ ਜਨਮ ਦੇ ਕੇ ਆਤਮਾ ਨੂੰ ਵੀ ਟਿਕਾ ਕੇ ਭੇਜਿਆ ਹੈ, ਸੱਚਖੰਡ ਤੋਂ ਸਾਨੂੰ ਪਰਦੇਸੀ ਬਣਾ ਕੇ ਭੇਜਿਆ ਹੈ। ਲੇਕਿਨ ਇੱਥੇ ਜਦੋਂ ਭੇਜਿਆ ਤਾਂ ਸਾਨੂੰ ਪੰਜ ਤੱਤ ਦਾ ਸਰੀਰ ਰਹਿਣ ਵਾਸਤੇ ਘਰ ਦਿੱਤਾ ਆ। ਤੋ ਬੜਾ ਲੰਬਾ ਚੌੜਾ ਲੇਖ ਹੈ। ਵਤਨ ਵਿੱਚ ਆ ਕੇ ਤੱਕਣ ਲੱਗਾ, ਲਗ ਮਾਤਰ ਪਿਛਲੀ ਵੇਖ ਵਿਖਾਈ ਆ। ਉਹ ਆ ਗਿਆ ਲੋਕ ਮਾਤ ਵਿੱਚ ਜੋਤ ਸਰੂਪ ਪਰਮਾਤਮਾ ਸ਼ਬਦ ਦੀ ਧਾਰ, ਤੇ ਪ੍ਰਗਟ ਹੋਇਆ ਸੰਭਲ ਨਗਰੀ 'ਚ, ਜਿਸ ਨੂੰ ਮਾਰਵਲਸ ਸਿਟੀ ਆਫ ਗੌਡ ਕਹਿੰਦੇ ਆ, ਜਿਸ ਨੂੰ ਵਲਾਇਤ ਵੀ ਕਿਹਾ ਜਾਂਦਾ ਆ। ਉੱਥੇ ਆ ਗਿਆ ਤੇ ਉਹਨੇ ਕਿਰਪਾ ਕੀਤੀ। ਤੇ ਇਹਦੇ ਵਿੱਚ ਸਵਾਲ ਜਵਾਬ ਚੱਲ ਰਹੇ ਨੇ। ਭਗਤ ਆਤਮਾ ਜਾਂ ਭਗਤ ਕਹਿੰਦੇ ਨੇ ਕਿ ਪਰਮਾਤਮਾ, ਜੁਗਾਂ ਪਰਵਾਨ ਅਸੀਂ ਤੈਨੂੰ ਯਾਦ ਕਰਦੇ ਰਹੇ, ਸਿਮਰਦੇ ਰਹੇ, ਪਰ ਸਾਡਾ ਮੇਲਾ ਨਹੀਂ ਬਣਦਾ ਰਿਹਾ, ਅਸੀਂ ਵਿਛੜਦੇ ਰਹੇ। ਪਰ ਇਹ ਗੱਲ ਦੱਸ ਸਾਨੂੰ, ਅਸੀਂ ਬੇਵਤਨ ਕਿਉਂ ਹੁੰਦੇ ਰਹੇ, ਕਿਉਂ ਤੂੰ ਸਾਨੂੰ ਲੋਕ ਮਾਤ ਵਿੱਚ ਭੇਜਦਾ ਰਿਹਾ? ਇੱਥੋਂ ਅਰਦਾਸ ਸ਼ੁਰੂ ਕਰੇਗਾ। ਜਨ ਭਗਤ ਕਹਿਣ ਬੇਵਤਨ ਹੋਏ ਕਿਉਂ, ਅਬਿਨਾਸ਼ੀ ਕਰਤੇ ਦੇ ਦ੍ਰਿੜਾਈਆ। ਸ੍ਰੀ ਭਗਵਾਨ ਕਹੇ ਤੁਹਾਡਾ ਗੋਬਿੰਦ ਨਾਲ ਨੇਹਾ, ਇਸੇ ਕਰਨੇ ਕਰਕੇ ਲੋਕ ਮਾਤ ਜਨਮ ਦਿੱਤਾ ਦੁਆਈਆ। ਜੋ ਅੰਤ ਅਖੀਰ ਬੇਨਜ਼ੀਰ ਬਿਨ ਅੱਖਰ ਬਿਨ ਲੇਖ ਲਿਖਤ ਕਹਿ ਕੇ ਗਿਓ, ਓੜਕ ਲੇਖਾ ਪੂਰ ਕਰਾਈਆ। ਆਪ ਜੀ ਨੂੰ ਪਤਾ ਹੈ, ਸੂਰਾਂ ਦੀ ਸੇਜ ਤੇ ਲੇਟੇ ਅਕਾਲ ਪੁਰਖ ਤੇ ਸਾਹਿਬ ਦਸਵੇਂ ਪਾਤਸ਼ਾਹ ਦੇ ਬਚਨ ਬਿਲਾਸ ਹੋਏ, ਉਸੇ ਦੇ ਆਧਾਰ ਤੇ ਸਾਡਾ ਇਹ ਮੇਲਾ ਬਣਿਆ ਹੈ। ਕੁਛ ਈਸਾ ਮੰਗ ਮੰਗੀ ਅੱਗੇ ਦਿਓ। ਇਸੇ ਵਰਤਾਏ ਈਸਾ ਅਲੈਹਿੱਸਲਾਮ ਨੇ ਉਸ ਬਲੀ ਬਲਵਾਨ ਬਲਧਾਰੀ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਮੰਗ ਮੰਗੀ ਸੀ। ਦੀਨ ਹੋ ਕੇ ਸੀਸ ਨਿਵਾਈਆ, ਬੜੀ ਨਿਰਮਾਨਤਾ ਨਾਲ ਝੁਕਿਆ। ਸੋ ਖੇਲ ਕਰੇ ਅਲਖ ਅਭਿਓ। ਇਸ਼ਾਰਾ ਦੇ ਕੇ ਗਿਆ ਸੀ, ਕੌਣ ਆਏਗਾ? ਮੇਰਾ ਬਾਪ ਅਸਮਾਨੀ ਉਤਰ ਕੇ ਆਏਗਾ। ਉਹ ਅਲਖ ਹੈ ਜਿਸ ਨੂੰ ਲਖਿਆ ਨਹੀਂ ਜਾਂਦਾ, ਜ਼ਬਾਨ ਨਾਲ ਬਿਆਨ ਨਹੀਂ ਕਰ ਸਕਦਾ। ਅਭਿਓ, ਜਿਸ ਦੇ ਭੇਦ ਨੂੰ ਕੋਈ ਨਹੀਂ ਜਾਣਦਾ, ਭੇਦ ਹੈ ਜਿਸ ਦਾ ਭੇਦ। ਅਗੰਮ ਅਥਾਹ ਬੇਪਰਵਾਹੀਆ। ਉਹ ਅਗੰਮ ਇਸ ਵਾਸਤੇ ਹੈ, ਉਹਦੀ ਗਹਿਰਾਈ ਔਰ ਉਚਾਈ ਨੂੰ ਕੋਈ ਨਹੀਂ ਸਮਝ ਸਕਦਾ, ਉਹ ਅਸੀਮ ਹੈ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਉਠਾਈਆ। ਜਨ ਭਗਤ ਕਹਿਨ ਨਹੀਂ ਕੁਝ ਪਿਆ ਪੱਲੇ। ਇਹ ਜਿਹੜਾ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਸਾਡੀ ਸਮਝ ਨਹੀਂ ਆਇਆ। ਭੇਦ ਧੁਰ ਦਾ ਦੇ ਖੁਲਾਈਆ। ਇਹ ਜਿਹੜੇ ਰਾਜ਼ ਔਰ ਰਮਜ਼ ਵਾਲੀ ਗੱਲ ਹੈ ਕਿ ਪ੍ਰਭੂ ਇਹ ਖੋਲ੍ਹ ਕੇ ਦੱਸ ਦੇ। ਕਿਉਂ ਤੇਰੀ ਧਾਰ ਨਹੀਂ ਰਲੇ? ਆਉਂਦੇ ਤੇ ਰਹੇ ਸੰਸਾਰ ਦੇ ਵਿੱਚ, ਤੇਰੀ ਜੋਤ ਦੇ ਵਿੱਚ ਜੋਤੀ ਧਾਰ ਹੋ ਕੇ ਕਿਉਂ ਨਹੀਂ ਉੱਥੇ ਵਿਸਮਾਦ ਹੋਏ? ਅੱਗੇ ਮਹਾਰਾਜ ਜੀ ਕਹਿੰਦੇ, ਹੁੰਦੀ ਰਹੀ ਜੁਦਾਈਆ। ਸਾਨੂੰ ਬਾਰ-ਬਾਰ ਲੋਕ ਬਾਤ ਵਿੱਚ ਆਉਣਾ ਪਿਆ। ਕੀ ਮਨ ਵਾਸਨਾ ਰਹੇ ਝੱਲੇ। ਜਦੋਂ ਅਸੀਂ ਸੰਸਾਰ ਵਿੱਚ ਆਏ, ਕੀ ਅਸੀਂ ਸਤਿਗੁਰ ਧਾਰ ਸ਼ਬਦ ਨਾਲ ਪਿਆਰ ਨਹੀਂ ਕੀਤਾ? ਅਸੀਂ ਮਨ ਦੇ ਅਧੀਨ ਹੋ ਕੇ ਵਿਕਾਰ ਵਿਚਾਰ ਭ੍ਰਿਸ਼ਟਾਚਾਰ ਦੇ ਵਿੱਚ ਝੱਲੇ ਹੋ ਕੇ ਰਹੇ ਔਰ ਬੁੱਧੀ ਨੂੰ ਬੋਧ ਨਹੀਂ ਹੋਇਆ, ਗਿਆਨ ਨਹੀਂ ਹੋਇਆ, ਜਾਣ ਨਹੀਂ ਸਕੇ। ਬੁੱਧੀ ਚਲੀ ਨਾ ਕੋਈ ਚਤੁਰਾਈਆ। ਕਿਉਂ ਵਿਛੋੜੇ ਤੀਰ ਰਹੇ ਸੱਲੇ।
ਕਿਉਂ ਤੂੰ ਸਾਨੂੰ ਵਿਛੋੜਾ ਦਿੰਦਾ ਰਿਹਾ, ਤੇਰੇ ਵਿਛੋੜੇ ਦਾ ਤੀਰ ਸਾਨੂੰ ਸੱਲ ਕੇ ਰੱਖਦਾ, ਸਾਨੂੰ ਬਹੁਤ ਦੁਖੀ ਕਰਦਾ ਰਿਹਾ, ਅਸੀਂ ਬਹੁਤ ਦੁਖੀ ਹੁੰਦੇ ਰਹੇ ਕਿਉਂਕਿ ਤੇਰੇ ਨਾਲ ਮੇਲਾ ਨਹੀਂ ਹੋਇਆ। ਸੱਲਲ ਮੇਲ ਨਾ ਕੋਈ ਮਿਲਾਈਆ। ਐ ਪਰਮਾਤਮਾ, ਇਸ ਪੀੜਾ ਨੂੰ ਦੂਰ ਕਰਨ ਵਾਲੇ ਮਾਲਕਾ, ਤੇਰੇ ਨਾਲ ਮੇਲ ਨਹੀਂ ਹੁੰਦਾ ਰਿਹਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਪਰਦਾ ਦੇ ਠਾਈਆ। ਸ੍ਰੀ ਭਗਵਾਨ ਕੇ ਭਗਤੋ ਕੀ ਦੱਸਾਂ। ਕਹਿੰਦੇ ਮੈਂ ਤੁਹਾਨੂੰ ਕਿਹੜੀ ਗੱਲ ਦੱਸਾਂ, ਮੈਂ ਪਿਛਲੀ ਕਹਾਣੀ ਸਮਝਾਉਣ ਲੱਗਾ। ਦਾਸਤਾਨ ਪਿਛਲੀ ਦਿਆਂ ਦੁਹਰਾਈਆ। ਜੋ ਮੈਂ ਪਿੱਛੇ ਖੇਲ ਕਰਦਾ ਰਿਹਾ ਅਵਤਾਰ ਪੈਗੰਬਰ ਗੁਰੂਆਂ ਦਾ ਨਾਲ ਤੁਹਾਡਾ ਲੇਖ ਬਣਦਾ ਰਿਹਾ, ਮੈਂ ਥੋੜ੍ਹੀ ਦੁਹਰਾ ਕੇ ਦੱਸਣ ਲੱਗਾ ਆ। ਹੁਣ ਸਾਰਿਆਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਆਏ ਨੇ। ਉਹ ਜਿਸ ਵੇਲੇ ਗੋਬਿੰਦ ਮਾਛੀਵਾੜੇ ਮੇਰੇ ਨਾਲ ਲਾਈਆਂ ਅੱਖਾਂ। ਜਿਸ ਵੇਲੇ ਸਾਹਿਬ ਦਸਵੇਂ ਪਾਤਸ਼ਾਹ ਜੀ ਨੇ ਪੰਜਾਂ ਪਿਆਰਿਆਂ ਦੇ ਵੈਰਾਗ ਨੂੰ ਮੁੱਖ ਰੱਖ ਕੇ ਉਹ ਵਿਛੋੜਾ ਨਹੀਂ ਝੱਲ ਸਕੇ, ਸੱਲ ਨਹੀਂ ਝੱਲ ਸਕੇ ਤੇ ਗਾਇਆ ਤੇ ਸਾਹਿਬ ਦਸਵੇਂ ਪਾਤਸ਼ਾਹ ਨੇ ਉਹਨਾਂ ਦੇ ਵੈਰਾਗ ਦੀ ਧਾਰ ਨੂੰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਉਸ ਵੇਲੇ ਗਾਇਆ। ਇਹ ਕਹਿੰਦੇ ਉਸ ਵੇਲੇ ਦਾ ਲੇਖ ਤੁਹਾਡਾ ਬਣਿਆ ਹੈ, ਮਹਾਰਾਜ ਕਹਿੰਦੇ ਆ। ਜਿਸ ਵੇਲੇ ਗੋਬਿੰਦ ਮਾਛੀਵਾੜ ਮੇਰੇ ਨਾਲ ਲਾਈਆਂ ਅੱਖਾਂ, ਅੱਖਾਂ ਅੱਖਾਂ ਵਿੱਚੋਂ ਬਤਲਾਈਆ। ਅਗੰਮੀ ਧਾਰ ਦੇ ਨਾਲ ਦ੍ਰਿਸ਼ਟੀਮਾਨ ਹੋ ਕੇ ਸਾਰਿਆਂ ਨੂੰ ਵੇਖਿਆ। ਸੇਜ ਸੁਹਾਣੀ ਹੋਈ ਕੱਖਾਂ, ਸੂਲਾਂ ਦੀ ਸੇਜ ਤੇ ਲੇਟੇ ਹੋਏ, ਉਹ ਬੜੀ ਸੁਹਾਇਮਾਨ ਲੱਗੀ ਗੋਬਿੰਦ ਨੂੰ, ਬੜੀ ਪਿਆਰੀ ਸੇਜ ਲੱਗੀ। ਉਹ ਸੱਥਰ ਦਾ ਯਾਰ ਉਸਨੇ ਹਟਾਇਆ, ਓਢਣ ਨਜ਼ਰ ਕੋਈ ਨਾ ਆਈਆ। ਹੱਥ ਮਾਰ ਕੇ ਉੱਤੇ ਪੱਟਾਂ, ਪਟਨੇ ਵਾਲੇ ਖੁਸ਼ੀ ਮਨਾਈਆ। ਪਿਤਾ ਪੂਤ ਦੀ ਗੱਲ ਹੋਈ ਤੇ ਸਾਹਿਬ ਖੁਸ਼ੀ ਵਿੱਚ ਆ ਕੇ ਪੱਟ ਤੇ ਹੱਥ ਮਾਰਿਆ। ਔਰ ਸਾਹਿਬ ਦਸਵੇਂ ਪਾਤਸ਼ਾਹ ਬਹੁਤ ਖੁਸ਼ ਹੋਏ। ਉੱਥੇ ਬੜੇ ਸਵਾਲ ਜਵਾਬ ਨੇ, ਉਹ ਨਹੀਂ, ਓਨਾ ਟਾਈਮ ਨਹੀਂ। ਮੇਰਾ ਰਾਗ ਕੋਈ ਕਿਸੇ ਨਹੀਂ ਗਾਉਣਾ ਭੱਟਾਂ।
ਜਿਹੜੇ ਬਚਨ ਬਿਲਾਸ ਹੋਏ ਕਿ ਕਿਵੇਂ ਕਿਵੇਂ ਮੇਰਾ ਖੇਲ ਹੋਣਾ, ਕਹਿੰਦੇ ਮੈਂ ਤੇ, ਕਿਉਂਕਿ ਅਕਾਲ ਪੁਰਖ ਨੇ ਕਿਹਾ ਕਿ ਤੂੰ ਆਹ ਚੋਲਾ ਛੱਡ ਜਾਣਾ ਤੇ ਮੁੜ ਕੇ ਤੇਰਾ ਸ਼ਬਦ ਦਾ ਰੂਪ ਹੋ ਜਾਣਾ ਆ, ਕਿ ਮੇਰਾ ਰਾਗ ਭੱਟ ਨਹੀਂ ਗਾ ਸਕਣਗੇ, ਕਿਉਂਕਿ ਉਹ ਮੇਰੀ ਪਹਿਚਾਨ ਜਾਂ ਮੈਨੂੰ ਜਾਣ ਨਹੀਂ ਸਕਣਗੇ। ਵਾਰਾਂ ਵਿੱਚ ਨਾ ਕੋਈ ਛਪਵਾਈ ਆ, ਪੁਰਖ ਅਕਾਲ ਮੈਂ ਆਪਣਾ ਪਿਆਰ ਤੇਰੇ ਅੰਦਰ ਰੱਖਾਂ। ਬਚਨ ਕੀ ਹੋ ਗਿਆ? ਮੈਂ ਤੇਰਾ ਪੁੱਤ ਹਾਂ ਤੇ ਮੈਂ ਤੇਰੀ ਝੋਲੀ ਵਿੱਚ ਪੈ ਗਿਆ ਹਾਂ ਤੇ ਮੈਂ ਤੇਰੇ ਜੋਗਾ ਹਾਂ ਤੇ ਮੈਂ ਆਪਣਾ ਪਿਆਰ ਹੀ ਸਾਰਾ ਕੁਝ ਕੁਰਬਾਨ ਕਰ ਦੇਣਾ ਹਾਂ ਤੇਰੇ ਚਰਨਾਂ ਤੋਂ, ਤੇਰੀ ਗੋਦ ਚ ਪਾ ਦਿੰਦਾ ਹਾਂ। ਦੁਨੀਆ ਹੱਥ ਨਾ ਕਦੇ ਫੜਾਈ ਆ। ਮੈਂ ਸੰਸਾਰ ਵਾਲਾ ਪਿਆਰ ਨਹੀਂ ਕੀਤਾ, ਮੈਂ ਕਿਸੇ ਦੇ ਅੱਗੇ ਸੰਸਾਰ ਵਿੱਚ ਨਹੀਂ ਝੁਕਿਆ। ਇੱਕ ਐ ਅਕਾਲ ਪੁਰਖ ਪਰਮਾਤਮਾ, ਤੂੰ ਮੈਨੂੰ ਬੱਚਾ ਬਣਾ ਕੇ ਸੰਸਾਰ ਵਿੱਚ ਭੇਜਿਆ ਤੇ ਮੈਂ ਮਾਤਾ ਪਿਤਾ, ਚਾਰੇ ਸਾਹਿਬਜ਼ਾਦੇ, ਇਹ ਸਾਰਾ ਕੁਝ ਤੇਥੋਂ ਵਾਰਿਆ। ਹੁਣ ਅਗਲਾ ਹੁਕਮ ਦੱਸ। ਉਸ ਵੇਲੇ ਪਿਤਾ ਜੀ ਨੇ ਇਹ ਸਾਰੇ ਬਚਨ ਕੀਤੇ। ਬਸ ਬਹੁਤਾ ਹੋ ਗਿਆ। ਚਲੋ ਜੀ। ਸੋਹੰ ਮਹਾਰਾਜ ਸ਼ੇਰ ਵਿਸ਼ਨੂੰ ਭਗਵਾਨ ਦੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ। ਸ਼ੁਕਰੀਆ ਜੀ। ਉਹ ਡਰ ਲੱਗਦਾ ਤੁਹਾਡੇ ਕੋਲੋਂ।
24 ਨੰਬਰ ਗ੍ਰੰਥ ਪ੍ਰਕਾਸ਼ ਹੈ, 450 ਸਫਾ, 26 ਸਾਵਣ, ਸ਼ਹਿਨਸ਼ਾਹੀ ਸੰਮਤ 11, ਪਿੰਡ ਫੱਤੂ ਚੱਕ, ਜ਼ਿਲ੍ਹਾ ਕਪੂਰਥਲਾ, ਹਜ਼ਾਰਾ ਸਿੰਘ ਦੇ ਗ੍ਰਹਿ। ਧਰਨੀ ਕੇ ਜਨ ਭਗਤੋ ਮਸਤਕ ਲਾਓ ਸਾਚੀ ਧੂੜ। ਟਿਕੇ ਧਰਮ ਧਾਰ ਖਾਕ ਰਮਾਈਆ। ਕਾਇਆ ਝੋਲੀ ਰੰਗ ਅਗਮਾ ਝਾੜੋ ਗੂੜ।
ਆਦਿ ਜੁਗਾਦਿ ਜੁਗ ਚੌਂਕੜੀ ਉਤਰ ਕਦੇ ਨਾ ਜਾਈਆ। ਨਾਤਾ ਤੋੜੋ ਪੰਚ ਵਿਕਾਰਾ ਕੂੜ, ਮੋਹ ਵਿਕਾਰ ਹੰਕਾਰ ਰਹਿਣ ਕੋਇ ਨਾ ਪਾਈਆ। ਚਤਰ ਸੁਘੜ ਬਣੋ ਮੂਰਖ ਮੂੜ, ਅੰਧ ਅਗਿਆਨ ਦਾ ਡੇਰਾ ਢਾਈਆ। ਪੰਧ ਮੁਕਾਓ ਨੇੜਾ ਦੂਰ, ਆਵਣ ਜਾਵਣ ਰਹੇ ਨਾ ਰਾਈਆ। ਸਤਿਗੁਰ ਦਰਸ਼ਨ ਕਰੋ ਹਾਜ਼ਰ ਹਜ਼ੂਰ, ਹਜ਼ਰਤਾਂ ਦਾ ਮਾਲਕ ਨਜ਼ਰੀ ਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਸੰਗ ਆਪ ਨਿਭਾਈਆ। ਧਰਨੀ ਕਹੇ ਜਨ ਭਗਤੋ, ਪਰਮ ਪੁਰਖ ਬਣਾਓ ਧੁਰ ਦਾ ਸੰਗੀ। ਸਗਲਾ ਸਾਥੀ ਇੱਕ ਅਖਵਾਈਆ। ਦੇਵੇ ਵਸਤ ਨਾਮ ਅਣਮੰਗੀ, ਦਾਤ ਧੁਰ ਦੀ ਝੋਲੀ ਪਾਈਆ। ਪਿੱਠ ਹੋਣ ਨਾ ਦੇਵੇ ਨੰਗੀ, ਪੁਸ਼ਤ ਪਨਾਹ ਆਪਣਾ ਹੱਥ ਟਿਕਾਈਆ। ਅੰਮ੍ਰਿਤ ਸਰੋਵਰ ਧਾਰ ਨਹਾਏ ਗੰਗੀ, ਗੰਗੋਤਰੀ ਬੈਠੀ ਸੀਸ ਨਿਵਾਈਆ। ਤੁਹਾਡੇ ਨਾਲ ਪੂਰੀ ਕਰੇ ਪੂਰਬ ਸੰਧੀ, ਚਾਰ ਯੁਗ ਦਾ ਲੈਣਾ ਝੋਲੀ ਪਾਈਆ।
ਦੀਨ ਮਜ਼ਹਬ ਤੋੜੇ ਪਾਬੰਦੀ, ਸ਼ਰ੍ਹਾ ਸ਼ਰੀਅਤ ਬਣੇ ਨਾ ਕੋਈ ਕਸਾਈਆ। ਦੀਨ ਮਜ਼ਹਬ ਤੋੜੇ ਪਾਬੰਦੀ, ਸ਼ਰ੍ਹਾ ਸ਼ਰੀਅਤ ਬਣੇ ਨਾ ਕੋਈ ਕਸਾਈਆ। ਆਤਮ ਧਾਰ ਦੇਵੇ ਸੱਚ ਸੁਗੰਧੀ, ਪਰਮਾਤਮਾ ਆਪਣਾ ਨਾਮ ਮਹਿਕਾਈਆ। ਲੱਖ 84 ਜਮ ਕੀ ਫਾਂਸੀ ਕੱਟੇ ਤੰਗੀ, ਆਵਣ ਜਾਵਣ ਗੇੜ ਰਹੇ ਨਾ ਰਾਈਆ। ਪੀਆ ਪ੍ਰੀਤਮ ਪਰਮ ਪੁਰਖ ਹਰ ਜਨ ਬਣਾਏ ਆਪਣੇ ਭਜੰਗੀ, ਭੁਜੰਗਮ ਹੋ ਕੇ ਵੇਖ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਮੇਲਾ ਲੈ ਮਿਲਾਈਆ। ਧਰਨੀ ਕੈ ਜਨ ਭਗਤੋ, ਪ੍ਰਭ ਦਾ ਮੇਲਾ ਕਰੋ ਕਾਇਆ ਮੰਦਰ। ਤਨ ਮਾਟੀ ਖਾਕ ਸੋਭਾ ਪਾਈਆ। ਪ੍ਰਕਾਸ਼ ਤੱਕੋ ਸਾਚੇ ਅੰਦਰ, 3.5 ਹੱਥ ਹੋਵੇ ਰਸ਼ਨਾਈਆ। ਬਜਰ ਕਪਾਟੀ ਤੋੜੋ ਜੰਦਰ, ਤ੍ਰੈ ਗੁਣ ਲੇਖਾ ਰਹੇ ਨਾ ਰਾਈਆ। ਜਗਤ ਅੰਧੇਰਾ ਮਿਟੇ ਖੰਡਰ, ਨੂਰ ਨਰਾਨਾ ਡਗਮਗਾਈਆ। ਮਨੁਆ ਦੈ ਦਿਸ ਉਠ ਨਾ ਤਾਏ ਬੰਦਰ, ਮਨਸਾ ਜਗਤ ਨਾ ਹੋਏ ਹਲਕਾਈਆ। ਮਨਸਾ ਜਗਤ ਨਾ ਕੋਇ ਹਲਕਾਈਆ। ਸੱਚ ਪ੍ਰੇਮ ਦਾ ਮਾਣੋ ਆਨੰਦਨ, ਆਨੰਦ ਆਨੰਦ ਵਿੱਚੋਂ ਵਖਾਈਆ।
ਚਰਨ ਧੂੜੀ ਖਾਕ ਰਮਾਓ ਚੰਦਨ, ਮਸਤਕ ਟਿੱਕੇ ਆਪ ਲਗਾਈਆ। ਸੱਚ ਦਵਾਰ ਕਰੋ ਬੰਦਨ, ਬੰਦਗੀ ਵਿੱਚ ਸੀਸ ਝੁਕਾਈਆ। ਤੁਹਾਡਾ ਲੈਣਾ ਦੇਣਾ ਪੂਰਾ ਕਰੇ ਤਤ ਭੰਜਨ, ਆਪ ਤੇਜ ਵਾਏ ਪ੍ਰਿਥਮੀ ਆਕਾਸ਼ ਆਪਣੇ ਰੰਗ ਰੰਗਾਈਆ। ਪੁਰਖ ਅਕਾਲਾ ਦੀਨ ਦਿਆਲਾ, ਆਦਿ ਜੁਗਾਦਿ ਸਦਾ ਦੁਖ ਭੈ ਭੰਜਨ। ਸ਼ਿਵ ਸਾਗਰ ਪਾਰ ਕਰਾਈਆ। ਨਾਮ ਨਿਧਾਨਾ ਨਿਜ ਨੇਤਰ ਪਾਏ ਅੰਜਨ, ਜਗਤ ਅੰਧੇਰਾ ਦਏ ਮਿਟਾਈਆ। ਏਥੇ ਓਥੇ ਸਦਾ ਸਹੇਲਾ ਬਣੇ ਸੱਜਣਾ, ਸਖਾ ਸਹਾਈ ਇੱਕ ਅਖਵਾਈਆ। ਜਿਸ ਦੀ ਮੰਜ਼ਲ ਸੰਤ ਸਹੇਲੇ ਲੰਘਣ, ਹਰ ਜਨ ਬੈਠਣਾ ਪੰਧ ਮੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਤ ਸੱਚ ਧੁਰ ਦਾ ਨਾਮ ਆਇਆ ਵੰਡਣ। ਵਸਤ ਅਮੋਲਕ ਕਾਇਆ ਗੋਲਕ ਆਪ ਟਿਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਤ ਸੱਚ ਧੁਰ ਦਾ ਨਾਮ ਆਇਆ ਵੰਡਣਾ। ਵਸਤ ਅਮੋਲਕ ਕਾਇਆ ਗੋਲਕ ਆਪ ਟਿਕਾਈਆ।
ਪਿਆਰੀ ਹਰ ਸੰਗਤ ਜੀ, ਹਰ ਬਾਣੀ ਪੜ੍ਹਦਿਆਂ ਕੋਈ ਅੱਖਰ ਵਾਧਾ ਘਾਟਾ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਤੇ ਹਜੂਰ ਸ਼ਹਿਨਸ਼ਾਹ ਜੀ ਆਪ ਬਖਸ਼ਣ ਜੋਗੇ ਬਖਸ਼ ਲੈਣਾ, ਹਰ ਸੰਗਤ ਵੀ ਮਾਫ ਕਰ ਦੇ। ਹੁਣ ਹਜੂਰ ਸ਼ਹਿਨਸ਼ਾਹ ਦਾ ਸਿਫਤੀ ਟੋਲਾ ਪੰਜ ਵਾਰਾਂ ਬੋਲਾਂਗੇ, ਸਾਰਿਆਂ ਨੇ ਸਾਥ ਦੇਣਾ। Tu mera main tera, tu mera main tera, tu mera main tera, tu mera main tera, tu mera main tera. SOHANG ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 SOHANG ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।